ਪੰਜਾਬ ਵਰਗੀ ਉਪਜਾਊ ਧਰਤੀ ਦੁਨੀਆ ਦੇ ਵਿੱਚ ਕਿਸੇ ਦੇਸ਼ ਵਿੱਚ ਵੀ ਹੈ ਨਹੀਂ। ਫਸਲਾਂ ਦਾ ਝਾੜ ਜਾਂ ਜੋ ਵੀ ਫਸਲਾਂ ਇੱਥੇ ਪੈਦਾ ਹੁੰਦੀਆਂ, ਉਹ ਹੋਰ ਦੇਸ਼ਾਂ ਦੇ ਵਿੱਚ ਨਹੀਂ ਹੁੰਦੀਆਂ ਅਤੇ ਨਾ ਹੀ ਇੰਨਾ ਝਾੜ ਹੁੰਦਾ। ਜਿੱਥੇ ਫਸਲਾਂ ਨਹੀਂ ਹੁੰਦੀਆਂ, ਉਹ ਲੋਕ ਮੌਜਾਂ ਮਾਣਦੇ ਨੇ, ਐਸ਼ ਕਰਦੇ ਨੇ। ਸਾਡੇ ਉਹਨਾਂ ਨਾਲੋਂ ਚੌਗੁਣਾ, ਦਸ ਗੁਣਾ ਜ਼ਿਆਦਾ ਝਾੜ ਆ ਉਹਨਾਂ ਦੇਸ਼ਾਂ ਨਾਲੋਂ, ਪਰ ਅਸੀਂ ਫੇਰ ਵੀ ਮੁਸੀਬਤਾਂ ਦੇ ਵਿੱਚ ਘਿਰੇ ਹੋਏ ਹਾਂ, ਕਿਉਂਕਿ ਅਸੀਂ ਅਨਾਜ ਨੂੰ ਜ਼ਹਿਰ ਬਣਾ ਤਾ। ਆਹ ਕਣਕਾਂ ਨਹੀਂ, ਇਹ ਅਨਾਜ ਨਹੀਂ, ਇਹ ਇਨਸਾਨ ਨੂੰ ਬਰਬਾਦ ਕਰਨ ਵਾਲਾ ਜ਼ਹਿਰ ਲੱਗਦਾ ਮੈਨੂੰ। ਇੱਕ ਇੱਕ ਏਕੜ ਦੇ ਵਿੱਚ ਪੰਜ ਪੰਜ ਤੋਂ ਲੈ ਕੇ ਅੱਠ ਅੱਠ ਬੋਰੀਆਂ ਯੂਰੀਆ ਪਾ ਦਿੰਦੇ ਹਾਂ। ਅਸੀਂ ਪੈਸੇ ਦੀ ਹੋੜ ਦੇ ਵਿੱਚ ਲੱਗ ਗਏ, ਪੈਸੇ ਦੀ ਹੋੜ ਨੇ ਸਾਡੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਹਰੇਕ ਦੇ ਘਰ ਤਕਰੀਬਨ ਬਿਮਾਰੀ ਵੱਧ ਗਈ, ਹਾਰਟ ਅਟੈਕ, ਸ਼ੂਗਰ, ਗਿੱਟੇ ਗੋਡੇ, ਸਭ ਕੁਛ ਅਸੀਂ ਆਪ ਸਹੇੜਿਆ, ਆਪ ਖਰੀਦਿਆ। ਇੰਨੀਆਂ ਬਿਮਾਰੀਆਂ ਅਸੀਂ ਸਿਰਫ ਫਸਲਾਂ ਦੇ ਝਾੜ ਵਧਾਉਣ ਕਰਕੇ ਆਪ ਮੁੱਲ ਲਈਆਂ ਨੇ। ਕੈਂਸਰ ਵਰਗੀਆਂ ਨਾਮ ਮੁਰਾਦ ਬਿਮਾਰੀਆਂ ਹੈਂ, ਲੋਕਾਂ ਨੇ ਰੇਹ ਪਾ ਪਾ ਕੇ ਬਸ ਇਹਨੂੰ ਇੱਕ ਉਹ ਬਣਾਇਆ ਹੈਗਾ ਕਮਰਸ਼ੀਅਲ, ਵੀ ਅਸੀਂ ਪੈਸੇ ਦੀ ਹੋਰ, ਪੈਸਾ ਹੋਰ ਹੋਵੇ, ਪੈਸਾ ਹੋਰ ਹੋਵੇ। ਅਤੇ ਪਰ ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਅਸੀਂ ਜਿਹੜਾ ਪੈਸਾ ਹੈ ਉਹ ਇੱਧਰੋਂ ਕਮਾਉਂਦੇ ਹਾਂ, ਦੂਜੇ ਪਾਸੇ ਡਾਕਟਰਾਂ ਨੂੰ ਦੇ ਦਿੰਦੇ ਹਾਂ ਅਤੇ ਸੱਠ ਸਾਲ ਬਾਅਦ ਸਾਡੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ ਅਤੇ ਇਹ ਪੈਸਾ ਸਾਡੇ ਕੋਈ ਕੰਮ ਨਹੀਂ ਆਉਂਦਾ। ਅਸੀਂ ਆਪਦੀਆਂ ਜ਼ਿੰਦਗੀਆਂ ਵੀ ਬਰਬਾਦ ਕਰਦੇ ਹਾਂ ਅਤੇ ਦੂਜਿਆਂ ਦੀ ਵੀ ਕਰਦੇ ਹਾਂ। ਅੰਨਦਾਤਾ ਮੈਨੂੰ ਜ਼ਹਿਰਦਾਤਾ ਬਣ ਗਿਆ ਲੱਗਦਾ ਅੱਜ। ਚਾਰ ਚੁਫੇਰੇ ਜ਼ਹਿਰਾਂ ਹੀ ਜ਼ਹਿਰਾਂ। ਇਹ ਨਹੀਂ ਵੀ ਉਹ ਦੂਜਿਆਂ ਨੂੰ ਖਵਾਉਂਦਾ, ਉਹ ਜ਼ਹਿਰਾਂ ਆਪ ਵੀ ਖਾਂਦਾ, ਆਪ ਦੀ ਜ਼ਿੰਦਗੀ ਵੀ ਬਰਬਾਦ ਕਰਦਾ। ਅਤੇ ਆਪਾਂ ਪੁੱਠੇ ਰਾਹ ਪੈ ਗਏ ਹਾਂ। ਇੰਨਾ ਕੁਛ ਕਮਾ ਕੇ ਮਗਰੋਂ ਡਾਕਟਰਾਂ ਦੀ ਝੋਲੀ ਪਾ ਦਿੰਦੇ ਹਾਂ। ਕੋਈ ਵੀ ਬੰਦਾ ਨਹੀਂ ਜਿਹੜਾ ਆਪਦੇ ਵਾਸਤੇ ਵੀ ਦੋ ਕਿੱਲੇ ਕਣਕ ਬਗੈਰ ਰੇਹ ਸਪਰੇਅ ਤੋਂ ਬੀਜ ਸਕੇ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਆਏ ਹਾਂ, ਸੌ ਸੌ ਸਾਲ ਲੋਕਾਂ ਦੀ ਜ਼ਿੰਦਗੀ ਹੈ, ਕਿਸੇ ਦੇ ਗਿੱਟੇ ਨਹੀਂ ਦੁਖਦੇ, ਗੋਡੇ ਨਹੀਂ ਦੁਖਦੇ, ਕਿਸੇ ਦੇ ਹੱਥ 'ਚ ਖੁੰਡੀ ਨਹੀਂ ਦੇਖੀ, ਕਿਸੇ ਦੇ ਹਸਪਤਾਲ 'ਚ ਦਾਖਲ ਨਹੀਂ ਦੇਖੇ, ਸਿਰਫ ਤਾਂ ਕਿ ਉਹਨਾਂ ਨੇ ਆਪਣਾ ਪੌਣ ਪਾਣੀ, ਖਾਣਾ ਬਾਣਾ ਸੰਭਾਲ ਰੱਖਿਆ। ਕੁਦਰਤ ਦੇ ਅਸੂਲਾਂ ਅਨੁਸਾਰ ਚੱਲਦੇ ਨੇ। ਅਸੀਂ ਕੁਦਰਤ ਨੂੰ ਧੱਕ ਕੇ, ਧੱਕੇ ਨਾਲ ਫੋਕੀਆਂ ਸ਼ੋਹਰਤਾਂ 'ਚ ਪੈ ਗਏ ਹਾਂ, ਜਿਸ ਕਰਕੇ ਅੱਜ ਸਾਡੀ ਜ਼ਿੰਦਗੀ, ਸਭ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ। ਕਿਸੇ ਦੇ ਮੂੰਹ 'ਤੇ ਖੁਸ਼ੀ ਨਹੀਂ ਹੁੰਦੀ, ਕਿਸੇ ਦੇ ਮੂੰਹ 'ਤੇ ਹਾਸਾ ਨਹੀਂ, ਹਰੇਕ ਬੰਦਾ ਹੀ ਅਫਸੋਸਿਆ ਨਜ਼ਰ ਆਉਂਦਾ ਹੈ। ਹਰੇਕ ਦੇ ਘਰੇ ਦਵਾਈਆਂ ਦੇ ਢੇਰ ਲੱਗੇ ਪਏ ਨੇ। ਉਹ ਵੀ ਲੋਕ ਹੈ ਜਿਹੜੇ ਇੱਕ ਦਵਾਈ ਕਦੇ ਗੋਲੀ ਵੀ ਨਹੀਂ ਖਾਂਦੇ, ਅਤੇ ਅਸੀਂ ਵੀ ਲੋਕ ਹੈ ਜਿਨ੍ਹਾਂ ਦੀ ਸ਼ੁਰੂਆਤ ਗੋਲੀਆਂ ਨਾਲ ਹੁੰਦੀ ਹੈ। ਹਰੇਕ ਘਰ ਦੇ ਵਿੱਚ ਹਰੇਕ ਬੰਦਾ ਹੀ ਮਰੀਜ਼ ਹੈ, ਕੋਈ ਵੀ ਬੰਦਾ ਤੰਦਰੁਸਤ ਨਹੀਂ ਹੈ। ਇਸ ਕਰਕੇ ਵੀਰੋ, ਇਹ ਚੀਜ਼ਾਂ ਤੋਂ ਸਾਨੂੰ ਪਿੱਛੇ ਮੁੜਨਾ ਪਊ, ਖਾਦਾਂ ਤੋਂ। ਇਹ ਧਰਤੀ ਹੈ ਜਿਹੜੀ ਸਾਡਾ ਢਿੱਡ ਭਰਨ ਵਾਸਤੇ ਹੈ, ਨਾ ਕਿ ਕਮਰਸ਼ੀਅਲ ਵਾਸਤੇ। ਅਸੀਂ ਵੀਹ ਸਾਲਾਂ ਦੀ ਕਮਾਈ ਇੱਕ ਵਿਆਹ 'ਤੇ ਫੂਕ ਦਿੰਦੇ ਹਾਂ, ਮੁੜ ਕੇ ਸਾਰੀ ਉਮਰ ਉਹਦਾ ਕਰਜ਼ਾ ਨਹੀਂ ਲਹਿੰਦਾ। ਖਰਚੇ ਜੇ ਘਟਾ ਲਓ ਤਾਂ ਸਾਡੀ ਜ਼ਿੰਦਗੀ ਬਸਰ ਕਰਨ ਵਾਸਤੇ ਸਾਨੂੰ ਇਹ ਧਰਤੀ ਬਹੁਤ ਕੁਛ ਦਿੰਦੀ ਹੈ। ਇਹਨੂੰ ਸੰਭਾਲ ਕੇ ਰੱਖੋ, ਇਹਦੀ ਬੇਅਦਬੀ ਨਾ ਕਰੋ, ਰੇਹਾਂ ਨਾ ਪਾਓ, ਫਾਲਤੂ ਸਪਰੇਅ ਨਾ ਕਰੋ, ਠੀਕ ਹੈ। ਕੁਦਰਤੀ ਅਨਾਜ ਵੱਲ ਵਾਪਸ ਆਓ, ਕੋਈ ਪ੍ਰੋਬਲਮ ਨਹੀਂ ਰਹਿਣੀ। ਜਿੰਨਾ ਕੁ ਤੁਹਾਡਾ ਝਾੜ ਘਟੂਗਾ, ਉਨਾ ਕੁ ਤੁਹਾਡਾ ਬਿਮਾਰੀਆਂ ਦਾ ਪੈਸਾ ਵੀ ਬਚੂਗਾ। ਸੋ ਬੇਨਤੀ ਹੈ, ਬੁਰਾ ਨਾ ਮਨਾਇਓ, ਸਾਨੂੰ ਮੁੜਨਾ ਪੈਣਾ ਆਖਰਕਾਰ। ਅਸੀਂ ਕਿਹੜੇ ਰਾਹੇ ਪੈ ਗਏ ਹਾਂ? ਜਦੋਂ ਸਾਡੀ ਜ਼ਿੰਦਗੀ ਨਾ ਰਹੀ, ਅਸੀਂ ਸੁੱਖ ਸਹੂਲਤਾਂ ਤੋਂ ਕੀ ਕਰਾਉਣਾ? ਚਾਲੀ ਸਾਲਾਂ ਬਾਅਦ ਸਾਡੇ ਗੋਡੇ ਬਦਲਣ ਵਾਲੇ ਹੋ ਜਾਂਦੇ ਨੇ, ਪੰਜਾਹ ਸਾਲਾਂ ਬਾਅਦ ਸਾਨੂੰ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਨੇ, ਸੱਤਰ ਸਾਲਾਂ ਤੋਂ ਪਹਿਲਾਂ ਸਾਡੀ ਜੀਵਨ ਲੀਲਾ ਖਤਮ ਹੋ ਜਾਂਦੀ ਹੈ। ਫਿਰ ਅਸੀਂ ਇਹਨਾਂ ਫੋਕੀਆਂ ਸ਼ੋਹਰਤਾਂ ਤੋਂ, ਫੋਕੇ ਝਾੜਾਂ ਤੋਂ, ਫੋ ਪੈਸਿਆਂ ਤੋਂ, ਫੋਕੀਆਂ ਕਮਾਈਆਂ ਤੋਂ ਕਰਾਉਣਾ ਕੀ ਹੈ, ਜਦੋਂ ਸਾਡੀ ਜ਼ਿੰਦਗੀ ਨਾ ਰਹੀ? ਇਸ ਕਰਕੇ ਸੋਚੋ, ਨਵੇਂ ਨੌਜਵਾਨ ਵੀਰਾਂ ਨੂੰ ਅਪੀਲ ਹੈ ਵੀ ਔਰਗੈਨਿਕ ਖੇਤੀ ਵੱਲ ਮੁੜੋ। ਜਦੋਂ ਸਾਡੀ ਜ਼ਿੰਦਗੀ ਨਾ ਰਹੀ, ਅਸੀਂ ਇਹ ਫਾਲਤੂ ਪੈਸਿਆਂ ਤੋਂ ਕੀ ਕਰਾਉਣਾ? ਸੋ ਬੇਨਤੀ ਹੈ, ਪ੍ਰਵਾਨ ਕਰਿਓ।